ਅੱਲਾਪਾ ਸਾਰਿਆਂ ਨੂੰ ਤੁਹਾਨੂੰ ਸਮਾਂ ਦਿੱਤਾ ਸੀ ਕਿ ਆਪਾਂ 11 ਵਜੇ ਨਾਮਿਨੇਸ਼ਨ ਪੇਪਰ ਫਾਈਲ ਕਰਨੇ ਆ ਤੇ ਸਾਰਿਆਂ ਨੇ ਤੁਸੀਂ ਹੋਮ ਆਮ ਆ ਕੇ ਉੱਥੇ ਪਹੁੰਚਣ ਦੀਆਂ ਤੁਹਾਡੀਆਂ ਤਿਆਰੀਆਂ ਮੈਨੂੰ ਲੱਗਦਾ ਕਿ ਉਹ ਮੁਕੰਮਲ ਸਨ ਤੇ ਤੁਹਾਡਾ ਸਾਰਿਆਂ ਦਾ ਕਿਉਂਕਿ ਪਹਿਲਾਂ ਵੀ ਤੁਸੀਂ ਸਾਰੇ ਲੁਧਿਆਣੇ ਆਲਿਆ ਨੇ ਬਹੁਤ ਭਰਮਾ ਸਵਾਗਤ ਕੀਤਾ ਜਿਸ ਦਿਨ ਮੈਂ ਇੱਥੇ ਆਇਆ ਔਰ ਨਿਰੰਤਰ ਜਿਹੜੇ ਪ੍ਰੋਗਰਾਮ ਹੋ ਰਹੇ ਨੇ ਉਹਦੇ ਚ ਤੁਸੀਂ ਬਹੁਤ ਸਾਰੇ ਲੋਕ ਮੈਨੂੰ ਪਿਆਰ ਦੇ ਰਹੇ ਹੋ ਪਰ ਉਹ ਕੱਲ ਦਾ ਪ੍ਰੋਗਰਾਮ ਜਦੋਂ surjit bhattar sahab ਪੰਜਾਬੀ ਦੇ ਮਹਾਨ ਰਖਵਾਲੇ ਮੈਂ ਸਮਝਦਾ ਕਿ ਇਹਨਾਂ ਨੇ ਪੰਜਾਬ ਦਾ ਪੰਜਾਬੀ ਅੰਦਾ ਔਰ ਪੰਜਾਬੀ ਮਾਂ ਬੋਲੀ ਦਾ ਨਾਮ ਦੁਨੀਆ ਭਰ ਦੇ ਵਿੱਚ ਰੋਸ਼ਨ ਕੀਤਾ ਕੱਲ ਉਹਨਾਂ ਦੀ ਅਚਨਚੇਤ ਉਹਨਾਂ ਦਾ ਚਲੇ ਜਾਣਾ ਇਹ ਪੂਰੇ ਇਸ ਮੁੱਚੇ ਦੇਸ਼ ਸ਼ਫਾ ਹੁੰਦੀ ਹੈ ਕਿਰਪਾ ਹੁੰਦੀ ਹੈ ਉਹਨਾਂ ਤੇ ਸੋ ਉਹ ਆਪਦਾ ਨਾਮ ਵੀ ਕਮਾਉਂਦੇ ਨੇ ਔਰ ਲੋਕ ਸੇਵਾ ਦੇ ਪਿੰਡ ਵਿੱਚ ਆਪਦਾ ਵੱਡਾ ਯੋਗਦਾਨ ਪਾਉਂਦੇ ਨੇ ਸੋ surjit patar ji ਸਾਡੇ ਵਿਚਕਾਰ ਨਹੀਂ ਰਹੇ ਸੋ ਕੱਲ ਉਹਨਾਂ ਦਾ ਅੰਤਿਮ ਸੰਸਕਾਰ 11 ਵਜੇ ਰੱਖਿਆ ਹੈ ਸੋ ਮੈਨੂੰ ਲੱਗਦਾ ਕਿ ਸਾਨੂੰ ਨੋਮੀਨੇਸ਼ਨ ਜਿਹੜੇ ਆਪਦੇ ਕਾਗਜ਼ ਐ ਉਹ ਸ਼ਾਂਤਮਈ ਤਰੀਕੇ ਦੇ ਨਾਲ ਭਰਨੇ ਚਾਹੀਦੇ ਐ ਸੋ ਇਸ ਕਰਕੇ ਸਮੁੱਚੇ ਭਰਾਵਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਨੇ ਕਿ ਜਿਹੜਾ ਸਾਰਾ ਆਪਣਾ ਰੋਡ ਸ਼ੋ ਦਾ ਔਰ ਪ੍ਰੋਗਰਾਮ ਸੀਗਾ ਉਰੇਤੇ ਹੁਣ ਆਪਾਂ ਵਿਰਾਮ ਲਾਉਂਦੇ ਹੋਏ ਹਾਂ ਜਾਨੀ ਕਿ ਉਹਨੂੰ ਕੈਨਸਲ ਕਰਦੇ ਹੋਏ ਇਹ 72 ਸਾਧ ਦੇ ਅੰਤਿਮ ਸੰਸਕਾਰ ਦੇ ਵਿੱਚ ਸ਼ਾਮਲ ਹੋ ਕੇ ਹਾਜ਼ਰੀ ਲਵਾ ਕੇ ਤੇ ਫਿਰ ਮੈਂ ਆਪਦੇ ਨਾਮਿਨੇਸ਼ਨ ਪੇਪਰ ਪੜਾਂਗਾ ਔਰ ਅਸੀਂ ਸਾਰੇ ਇਕੱਲੇ ਕੰਟੈਸਟਡ ਕੈਂਡੀਡੇਟ ਇਹ ਸਾਡੇ ਜ਼ਿਲ੍ਹਾ ਪ੍ਰਧਾਨਾਂ ਨੂੰ ਹੀ ਉੱਥੇ ਸੱਦਾਂਗੇ ਤਾਂ ਜੋ ਅਸੀਂ ਨਾਮਿਨੇਸ਼ਨ ਫਾਰਮ ਸਰਜੀਤ ਪਾਤਰ ਜੀ ਨੂੰ ਯਾਦ ਕਰਦੇ ਆ ਹੋਇਆ ਔਰ ਆਪਦੇ ਸੱਚੇ ਪਾਤਸ਼ਾਹ ਦਾ ਨਾਮ ਲੈਂਦਿਆਂ ਹੋਇਆ ਦਾਖਲ ਕਰਕੇ ਆਵਾਂਗੇ ਸੋ ਕੱਲ ਦਾ ਜਿਹੜਾ ਧੂਮ-ਤਾਮ ਵਾਲਾ ਪ੍ਰੋਗਰਾਮ ਸੀ ਉਹਨੂੰ ਕੈਂਸਲ ਸਮਝਿਆ ਜਾਵੇ ਤੇ ਕੋਈਸੇ ਨੂੰ ਵੀ ਇਕੱਠ ਜਾਂ ਬੰਦੇ ਲੈ ਕੇ ਆਉਣ ਦੀ ਲੋੜ ਨਹੀਂ ਸੋ ਦੁਬਾਰਾ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਪਿਆਰ ਦੇਣ ਲਈ ਮੈਨੂੰ ਮੁਹੱਬਤ ਦੇ ਲਈ ਆਸ ਕਰਾਂਗਾ ਜੇ ਅਗਰ ਮੌਕਾ ਮਿਲਿਆ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਾਣ ਦਾ ਤਾਂ ਮੈਂ ਸਮੁੱਚੇ ਪੰਜਾਬ ਦੇ ਲੋਕਾਂ ਦੇ ਮਸਲਿਆਂ ਤੇ ਦੇਸ਼ ਦੀ ਪਾਰਲੀਮੈਂਟ ਵਿੱਚ ਚਰਚਾ ਕਰ ਸਕਾਂ। ਔਰ ਲੁਧਿਆਣੇ ਦੇ ਜਿਹੜੇ ਅਹਿਮ ਮੁੱਦੇ ਐ ਉਹਨਾਂ ਦੀ ਲੜਾਈ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਉਹਨਾਂ ਦੀ ਗੱਲਬਾਤ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਅੱਖਾਂ ਇਹ ਮੈਂ ਕੋਸ਼ਿਸ਼ ਕਰਾਂਗਾ ਪਰਮਾਤਮਾ ਫਤਿਹ ਬਖਸ਼ੇ। ਸੋ ਫੇਰ ਸ਼ਾਮ ਨੂੰ ਤੁਹਾਡੇ ਨਾਲ ਲਾਈਵ ਹੁੰਦੇ ਆ ਜਦੋਂ ਸਾਰੇ ਦਿਨ ਦੀ ਕੈਂਪੇਨ ਕਰਕੇ ਆਵਾਂਗੇ ਹੁਣ ਅੱਜ ਸਾਰਾ ਦਿਨ ਸ਼ਹਿਰ ਲੁਧਿਆਣੇ ਦੇ ਵਿੱਚ ਐ ਮੈਂ ਔਰ ਕੱਲ ਨੂੰ ਤੁਹਾਨੂੰ ਦੱਸਿਆ ਕਿ ਨਾਮਿਨੇਸ਼ਨ ਭਰਦੇ ਆ ਫਿਰ ਜਿਵੇਂ ਅੱਜ ਸਾਰਾ ਦਿਨ ਕੈਂਪੇਨ ਹੋਏਗੀ ਤੁਹਾਨੂੰ ਫੇਸਬੁੱਕ ਰਾਹੀਂ ਸੋਸ਼ਲ ਮੀਡੀਆ ਰਾਹੀਂ ਤੁਹਾਨੂੰ ਜਾਣੂ ਕਰਵਾਉਂਦਾ ਰਹਾਂਗਾ ਉਹ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਪਿਆਰ ਦੇਣ ਲਈ ਜੁੜੇ ਰਹੋ ਤੇ ਹਰੇਕ ਵਿਅਕਤੀ ਨੂੰ ਮੇਰੀ ਬੇਨਤੀ ਹੈ ਜਿਹੜਾ ਰਾਜੇ ਵਿੜਿੰਗ ਨੂੰ ਪਿਆਰ ਕਰਦਾ ਹੈ ਜਿਹੜਾ ਜਿਹੜਾ ਧੋਖੇ ਬਾਜ਼ਾਂ ਤੋਂ ਨਫ਼ਰਤ ਕਰਦਾ ਹੈ ਔਰ ਜਿਹੜਾ ਗਦਾਰ ਲੋਕਾਂ ਤੋਂ ਨਫ਼ਰਤ ਕਰਦਾ ਹੈ ਇੱਕ ਉਹਨਾਂ ਦੇ ਖਿਲਾਫ਼ ਤੁਸੀਂ ਸਨੇਹਾ ਦੇਣਾ ਹੈ ਲੁਧਿਆਣੇ ਦੇ ਵਿੱਚ ਔਰ ਜਗਾ ਜਗਾ ਤੋਂ ਜਿੱਥੇ ਤੁਹਾਡੇ ਕੋਈ ਰਿਸ਼ਤੇਦਾਰ ਭੈਣ ਭਰਾ ਸੱਜਣ ਮਿੱਤਰ ਦੋਸਤ ਬੈਠਾ ਹੈ ਉਹਨੂੰ ਇਹ ਸਨੇਹਾ ਲਾ ਦਿਓ ਕਿ ਇਹ ਸਵਾਰੀ ਦੀ ਜਿਹੜੀ ਨਿਰਣਾਇਕ ਲੜਾਈ ਹੈ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਹੈ ਇਹ ਇੱਕ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਹੈ ਔਰ ਉਹ ਇੱਕ ਹੀ ਪਾਰਟੀ ਬਚਾ ਸਕਦੀ ਹੈ ਕਾਂਗਰਸ ਪਾਰਟੀ ਇਧਰ ਉਧਰ ਨਾ ਆਪਦੀ ਵੋਟ ਖਰਾਬ ਕਰਦੇ ਹੋਏ ਸਮੁੱਚੇ ਕਾਂਗਰਸ ਪਾਰਟੀ ਦੇ ਅ ਉਮੀਦਵਾਰਾਂ ਨੂੰ ਹੱਥ ਪੰਜੇ ਦਾ ਮੱਟਨ ਨਾਪ ਕੇ ਤੁਸੀਂ ਕਾਮਯਾਬ ਬਣਾਉਣਾ ਹੈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਫਿਰ ਮਿਲਦੇ ਹਾਂ ਦੁਬਾਰਾ